ਕਿ 16 ਤਰੀਕ ਨੂੰ ਥੱਲੇ ਜਿਹੜਾ ਰਾਹਪੁਰ ਨਦੀਪ ਜਿਹੜਾ ਡਾਕਟਰ ਰਾਜਰ ਸੰਧੂ ਹੈ ਉਹਦੇ ਘਰ ਇੱਕ ਗੋਨੇਡ ਲੋਬਿੰਗ ਹੋਈ ਸੀਗੀ ਉਸ ਫਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਦੀ ਤਫ਼ਤੀਸ਼ ਕੀਤੀ ਉਹਦੇ ਵਿੱਚ ਸਾਡੀ ਤਫ਼ਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ ਸਾਨੂੰ ਇੱਕ ਐਂਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਰਦਿਕ ਕੰਬੋਜ ਆ ਜਿਹੜਾ ਕਿ ਜਮਲਨਗਰ ਦਾ ਰਹਿਣ ਵਾਲਾ ਵੈ ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ ਫਿਰ ਅਸੀਂ ਇਹਨੂੰ ਕੱਲ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ ਉਹਨੂੰ ਇਥੇ ਅਰੈਸਟ ਕੀਤਾ ਗਾਂਸੇ ਅਰੈਸਟ ਕੀਤਾ ਅਰੈਸਟ ਇਹਨੂੰ ਬੇਟਾ ਬੇਟਾ ਪਿੰਡ ਹੈ ਤਾਂ ਜਿਹੜਾ ਬੇਟਾ ਬਿਲਾਸਪੁਰ ਦੇ ਵਿੱਚ ਜੀ ਤੇ ਜਮਨानगर ਤੋਂ ਵੀ ਥੋੜਾ ਦੂਰ ਹੈ ਸੋ ਉਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿਸ਼ ਕੀਤੀ ਤੇ ਉਥੇ ਜਿਹੜਾ ਇਹਨ ਐਕਸੈਪਟ ਕਰ ਲਿਆ ਜਿਹੜਾ ਗ੍ਰੇਡ ਲੋਕਿੰਗ ਦਾ ਜੀ ਤੇ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਾਂ ਉਸਤੀ ਸੀਗੀਆਂ ਜ ਜਿਹੜੀਆਂ ਜੁੜੀਆਂ ਫੋਰਨ ਸੀਗਾ ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ੇਬਾਜ਼ ਪੱਟੀ ਹੈ ਉਹ ਵੀ ਯੂਟਿਊਬਰ ਹੈ ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉਥੋਂ ਰੈਸਟ ਕਰਕੇ ਲਿਆਂਦਾ ਜੀ ਸਵੇਰੇ ਇਹਦੀ ਇਹ ਹੀ ਪੁੱਛਗਿਸ਼ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ ਕਹਿੰਦੇ ਉਥੇ ਰੱਖਿਆ ਹੋਇਆ ਆਪਣਾ ਉਹਦੇ ਨਾਲ ਕੋਈ ਵੈਪਨ ਵੀ ਸੀਗਾ ਉਦੋਂ ਗਨੇਡ ਦੇ ਨਾਲ ਜੀ ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਉਹ ਪੁਲਿਸ ਪਾਰਟੀ ਨੂੰ ਜਿਹੜਾ ਇਸ਼ਾਰਾ ਕੀਤਾ ਇੱਥੇ ਦੇ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ ਫਿਰ ਜੋ ਆਬੀ ਫਾਇਰ ਜਿਹੜਾ ਇਹਦੇ ਵਿੱਚ ਡਿਟੇਲੀਏਸ਼ਨ ਹੋਈ ਉਹਦੇ ਇਹਦੇ ਲਾਤੇ ਵੱਜਾ ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ ਸੋ ਇੰਜਰਡ ਹੈ ਹਸਪੀਟਲ ਜਿਹੜਾ ਜਬ ਜਹਾਂ ਪਰ ਲੈ ਕੇ ਆਏ ਤੇ ਤਾਂ ਪੁਲਿਸ ਪਾਰਟੀ ਨਹੀਂ ਸੀ ਉਸਕੇ ਸਾਥ ਕਿੰਨੇ ਲੋਕ ਤੇ ਉਸਕੇ ਸਾਥ ਪੁਲ ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ ਕਿੰਨੇ ਮੁਲਾਜ਼ਮ ਸੀ ਆਪਣੇ ਨਾਲ ਦਾਦਾਸ ਪਰ ਮੁਲਾਜ਼ਮ ਸੀ ਸਰ ਕਿੰਨੇ ਪਰ ਮੁਲਾਜ਼ਮਾਂ ਕੋ ਉਸਨੇ ਚਕਮਾ ਦੇਖ ਕੇ ਪਿਸਤੌਲ ਉਠਾ ਲਈ ਸਰ बड़े हाथे नु पता ही ना किथे सी उसने बताया जहां पर आपने बताया कि वहां पर पिस्तौल पड़ा है तो मुलाजिम को उठाना चाहिए था कि वो क्रिमिनल उठाएगा नहीं क्रिमिनल ਦਾ ਉਹਦੇ ਹੱਥ ਪੈ ਗਿਆ ਨਾ ਉੱਥੇ ਜੋ ਇਸ ਕਰਕੇ ਜਿਹੜਾ ਉਹਨੂੰ ਹਸਪੀਟਲ ਤੇ ਜਿੱਕਰਿਆ ਸਾਡੇ ਵੱਲੋਂ ਲੱਗੀ ਸਰ ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ ਇੱਕ ਇੱਕ ਫਾਇਰ ਉਧਰ ਹੋਇਆ ਇੱਕ ਇਧਰ ਹੋਇਆ ਸਰ ਐਸੇ ਕੈਸੇ ਹੋ ਪਾਇਆ ਕਿ ਹਰ ਬਾਰ ਜੋ ਇਨਕਾਉਂਟਰ ਹੋਤਾ ਉਸਕੇ ਲੈਗ ਚੌਟ ਪਰ ਜੋ ਚੌਟ ਲੱਗ ਨਹੀਂ ਨਹੀਂ ਵੇਖੋ ਤੇ ਇਹ ਸਾਹਮਣੇ ਆ ਤੁਹਾਡੇ ਸਾਰਾ ਲੈਗ ਸ਼ੋ ਬੰਦਾ ਹੁਣ ਐਡਮਿਟ ਗਵਰੀ ਕੀ ਕੀ ਗਵਰੀ ਇਹਦਾ 32 ਬੋਰ ਜਿਹੜਾ ਪਿਸਤਲ ਹੋਇਆ ਵਾ ਉਹਦੀਆਂ ਹਾਂ ਇਹਦੀਆਂ ਜਿਹੜਾ ਤੱਕ ਉਹਨੂੰ ਹੁਣ ਫੋਰੈਂਸਿਕ ਸਪੈਕਟ ਆਏ ਸੀ ਉਹਨਾਂ ਨੇ ਕੱਢ ਕੇ ਉਹਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ ਸਰ ਇਹਨਾਂ ਦਾ ਪਾਕਿਸਤਾਨਾ ਕੀ ਲੈਣ ਦੇਣ ਪਾਕਿਸਤਾਨ ਦਾ ਇਹਦਾ ਜਿਹੜਾ ਜਿਹੜਾ ਉਧਰ ਦਾ ਸ਼ਹਬਾਜ਼ ਸ਼ਹਬਾਜ਼ ਪੱਟੀ ਸੀਗਾ ਸ਼ਹਜਾਦ ਪੱਟੀ ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲਾਕੇ ਤੇ ਇਧਰ ਜੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ ਅਸਿਸਟਰ ਸਾਹਿਬ ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਅਸ਼ਰਜਾਦ ਭੱਟੀ ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ ਇਕਮਾਲਿਆ ਕੀਤਾ ਸੀਗਾ ਵੀ ਉਹ ਹਮਲਾਤੀ ਕਰਵਾਇਆ ਦੇਖੋ ਯੂਟਿਊਬਰ ਵੀ ਹੈ ਨਾਲੇ ਯੂਟਿਊਬਰ ਟੂਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਹੈ ਹੁਣ ਇਹੀ ਕੰਮ ਕਰਾਉਂਦੇ ਆਏ ਤੇ ਗ੍ਰੇਨੇਡ ਵੀ ਬ੍ਰੰਧ ਹੋਇਆ ਕੋਈ ਗ੍ਰਨੇਡ ਪਕਾਰਾ ਵੀ ਮਿਲਿਆ ਤੇ ਮੇਡੇ ਤੱਕ ਇਹਨਾਂ ਕੋਈ ਬ੍ਰੰਧ ਨਹੀਂ ਉਹੀ ਵਸੀਗਾ ਉਦੋਂ ਸੁੱਟ ਕੇ ਜਿਹੜੇ ਇਹਦੇ ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿਛ ਕਰ ਰਹੇ ਹਾਂ ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ। ਜਿਹੜਾ ਉਹਨੇ ਇੱਕ ਦੀ ਗੈਂਗ ਨਾਲ ਰਿਲੇਟਡ ਸੀਗਾ ਲਾਰੈਂਸ ਨਾਲ ਰਿਲੇਟਡ ਕਹਿੰਦੇ ਕਿ ਸ਼ਾਜਾਦ ਦੇ ਨੂੰ ਦੇਖੋ ਜਿਹੜਾ ਇਹ ਸ਼ਾਜਾਦ ਹੋਣ ਤੇ ਇਹ ਇੱਕ ਸ਼ਾਜਾਦ ਪੱਟੀ ਸੀ ਕਿ ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ ਸ਼ਾ ਨਖਤ ਜਿਹੜਾ ਸ਼ੰਕਰਪਿੰਡ ਦਾ ਇਹਨਾਂ ਦੇ ਨਾਲ ਸੀਗਾ ਇਹ ਇਸ ਗ੍ਰਨੇਡ ਨਾਲ ਕਿੰਨੇ ਬੰਦੇ ਕਿੰਨੇ ਬੰਦੇ ਸੀਗੇ ਇਹ ਦੋ ਬੰਦੇ ਸੀਗੇ ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਮ ਉਹਦਾ ਸਰ ਐਨ ਇਹ ਕਿਉਂ ਨਹੀਂ ਫਟਿਆ ਉਸ ਦਿਨ ਗ੍ਰਨੇਡ ਕਿਉਂ ਨਹੀਂ ਫਟਿਆ ਦ ਨੇ ਟੁੱਟ ਗਈ ਕੀ ਚੱਕਰ ਪਿਆ ਸੁਭਾ ਦੇਖੋ ਉਹ ਇੱਕ ਤੇ ਪੁੱਛ ਕੇ ਚੱਲਦੀਏ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਹੈ ਪੈਸੇ ਦੇ ਗਏ ਇਹਨੂੰ ਵੀ ਉਹਨਾਂ ਨੇ ਕਰੀਬ 25000 ਰੁਪਏ ਦਿੱਤਾ ਸੀਗਾ ਇਹਦੇ ਕਾਊਂਟਾਂ ਵਗੈਰਾ ਚ ਪਾਇਆ ਉਹ ਅਸੀਂ ਸਾਰਾ ਟ੍ਰੇਸ ਕਰ ਲਿਆ ਸੀ ਅਚਾ ਇੱਕ ਚੀਜ਼ ਕਲੀਅਰ ਕਰ ਦੋ ਰੋਜ਼ਰ ਸੰਦੂ ਸ਼ਾਜਾਦ ਪੱਟੀ ਤੇ ਜਸ਼ਾ ਲਖਤਰ ਇਹਨਾਂ ਦੇ ਆਪਸ ਵਿੱਚ ਕੋਈ ਲਿੰਕ ਹੈਗੇ ਨੇ ਦੇਖੋ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ ਗੇਮ ਖੇਡਦੇ ਇੱਕ ਦੋ ਜਗ੍ਹਾ ਇਸੋ ਸਿੰਗਲ ਨਾਲ ਵੀ ਚੈੱਕ ਕੀਤਾ ਜਾਊਗਾ ਹਾਂ ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ ਦੋਸ਼ੀ ਦਾ ਨਾਮ ਇਹਦਾ ਹਰਦੀਪ ਕੰਬੋਜ ਤੇ ਇਹਦੇ ਬੈਕਗ੍ਰਾਉਂਡ ਕੀ ਹੈ ਇਹਦੀ ਫੈਮਿਲੀ ਵਿੱਚ ਕੌਣ-ਕੌਣ ਹੈ ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ ਪੇਰੈਂਟਸ ਇਹਦੇ ਉੱਥੇ ਕੀ ਖੇਤੀਬਾੜੀ ਦਾ ਕੰਮ ਕਰਦੇ ਹੁੰਦੇ ਨੇ ਤੇ ਇਹਦੇ ਕੋਈ ਪੁਰਾਣੇ ਮਾਮਲੇ ਕੋਈ ਦਰਜ ਪੁਰਾਣੇ ਮਾਮਲੇ ਕੋਈ ਦਰਜ ਨਹੀਂ ਹੈ ਕਿਸੇ ਮਜ਼ਦੂਰ ਕੋਈ ਚੋਟ ਆਈ ਹੋ ਨਹੀਂ ਮਜ਼ਦੂਰ ਨੂੰ ਨਹੀਂ ਉਮਰ ਕਿੰਨੀ ਨ Hello?